ਗੁਰੂ ਤੇਗ ਬਹਾਦਰ ਮਹਾਰਾਜ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਜਿਸ ਖੂਹ ਦੇ ਜਲ ਦੇ ਨਾਲ ਇਸ਼ਨਾਨ ਕੀਤਾ ਸੀ ਤੇ ਜਿਸ ਜਗ੍ਹਾ ਦੇ ਉੱਤੇ ਜਾ ਕੇ ਆਪਣੀ ਸ਼ਹਾਦਤ ਦਿੱਤੀ ਸੀ, ਆਓ ਤੁਹਾਨੂੰ ਉਹ ਖੂਹ ਅਤੇ ਉਹ ਮਹਾਨ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਈਏ ਜੀ। ਸੋ ਇਸ ਵਕਤ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਲੱਗੇ ਹਾਂ ਉਸ ਸਥਾਨ ਦੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸ਼ਹਾਦਤ ਪ੍ਰਾਪਤ ਕੀਤੀ ਤੇ ਸ਼ਹਾਦਤ ਪ੍ਰਾਪਤ ਕਰਨ ਤੋਂ ਪਹਿਲਾਂ ਉਹਨਾਂ ਨੇ ਇੱਛਾ ਜ਼ਾਹਰ ਕੀਤੀ ਸੀ ਕਿ ਅਸੀਂ ਇਸ਼ਨਾਨ ਕਰਨਾ ਹੈ। ਸੋ ਆਓ ਪਹਿਲਾਂ ਉਸ ਖੂਹ ਤੇ ਚੱਲਦੇ ਹਾਂ ਜਿਸ ਖੂਹ ਦੇ ਜਲ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਇਸ਼ਨਾਨ ਕੀਤਾ ਸੀ। ਉਸ ਖੂਹ ਦਾ ਪਵਿੱਤਰ ਜਲ ਅੱਜ ਸੰਗਤਾਂ ਨੂੰ ਛਕਣ ਨੂੰ ਵੀ ਦਿੱਤਾ ਜਾਂਦਾ ਹੈ ਤੇ ਉਸ ਦੇ ਨਾਲ ਰੋਗ ਅਤੇ ਸੋਗ ਵੀ ਦੂਰ ਹੁੰਦੇ ਹਨ ਸੰਗਤਾਂ ਦੇ। ਜਿੱਥੇ ਨਾਮ ਬਾਣੀ ਦਾ ਪ੍ਰਵਾਹ ਚੱਲ ਰਿਹਾ ਹੈ, ਉੱਥੇ ਸੰਗਤਾਂ ਦੇ ਸਰੀਰ ਦੇ ਰੋਗ ਵੀ ਦੂਰ ਹੁੰਦੇ ਹਨ। ਸੋ ਨੀਚੇ ਉਹ ਅਸਥਾਨ ਹੈ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਜਿਸ ਖੂਹ ਦੇ ਵਿੱਚ ਇਸ਼ਨਾਨ ਕੀਤਾ ਸੀ, ਉਹ ਖੂਹ ਇੱਥੇ ਮੌਜੂਦ ਹੈ ਔਰ ਸੰਗਤਾਂ ਆਪਣੇ ਨਾਲ ਉਹ ਜਲ ਵੀ ਲੈ ਕੇ ਜਾਂਦੀਆਂ ਹਨ। ਸੋ ਜਿਵੇਂ ਤੁਸੀਂ ਇੱਥੇ ਲਿਖਿਆ ਹੋਇਆ ਵੀ ਪੜ੍ਹ ਸਕਦੇ ਹੋ, ਇਤਿਹਾਸਕ ਖੂਹੀ ਸਾਹਿਬ। ਇਤਿਹਾਸ ਕੀ ਹੈ ਇਹਦਾ? ਪੰਜਾਬੀ ਦਾ, ਪੰਜਾਬੀ ਵਿੱਚ, ਹਿੰਦੀ ਵਿੱਚ ਤੇ ਅੰਗਰੇਜ਼ੀ ਦੇ ਵਿੱਚ ਵੀ ਲਿਖਿਆ ਹੋਇਆ ਹੈ ਕਿ ਗਿਆਰਾਂ ਨਵੰਬਰ ਅੱਗੇ ਸਨ ਸੋਲਾਂ ਸੌ ਪਚੱਤਰ ਈਸਵੀ ਤੋਂ ਪਹਿਲਾਂ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਖੂਹ ਤੇ ਇਸ਼ਨਾਨ ਕੀਤਾ। ਗਿਆਰਾਂ ਨਵੰਬਰ ਸਨ ਸੋਲਾਂ ਸੌ ਪਚੱਤਰ ਸ਼ਹੀਦੀ ਸੇ ਪਹਿਲੇ ਨੌਵੇਂ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਕੂਏ ਪਰ ਸਨਾਨ ਕੀਆ। ਔਰ ਨੀਚੇ ਅੰਗਰੇਜ਼ੀ ਦੇ ਵਿੱਚ ਵੀ ਲਿਖਿਆ ਹੋਇਆ ਹੈ। ਆਓ ਤੁਹਾਨੂੰ ਹੁਣ ਉਸ ਪਵਿੱਤਰ ਖੂਹੀ ਦੇ ਅਸੀਂ ਦਰਸ਼ਨ ਕਰਵਾਈਏ ਕਿ ਕਿਵੇਂ ਸੰਗਤਾਂ ਉਸ ਖੂਹੀ ਦਾ ਪਵਿੱਤਰ ਜਲ ਛਕਦੀਆਂ ਵੀ ਹਨ ਤੇ ਆਪਣੇ ਨਾਲ ਲੈ ਕੇ ਵੀ ਜਾਂਦੀਆਂ ਹਨ।
ਰਤਨ ਜਨਮ ਆਪਣੋ ਤੈ ਹਾਰਿਓ, ਗੋਬਿੰਦ ਗਤ ਨਹੀਂ ਜਾਣੀ, ਗੋਬਿੰਦ ਗਤ।
ਸੋ ਮੇਰੇ ਇਸ ਪਾਸੇ ਤੁਸੀਂ ਵੇਖ ਰਹੇ ਹੋ, ਇਹ ਉਹ ਖੂਹੀ ਹੈ ਜੀ, ਪਵਿੱਤਰ ਖੂਹ, ਜਿਸ ਦੇ ਜਲ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਸ਼ਹਾਦਤ ਤੋਂ ਪਹਿਲਾਂ ਇਸ਼ਨਾਨ ਕੀਤਾ ਸੀ ਤੇ ਹੁਣ ਇਸ ਦਾ ਪਵਿੱਤਰ ਜਲ ਜਿਹੜਾ ਹੈ ਉਹ ਸੰਗਤਾਂ ਨਾਲ ਲੈ ਕੇ ਜਾਂਦੀਆਂ ਨੇ, ਤਾਂ ਕਿ ਇਸ ਦੇ ਵਿੱਚ ਕੁਛ ਉੱਪਰ ਤੋਂ ਕੁਛ ਮਟੀਰੀਅਲ ਨਾ ਗਿਰ ਜੇ, ਗੰਦਾ ਨਾ ਹੋ ਜੇ, ਇਸ ਕਰਕੇ ਉੱਪਰ ਤੋਂ ਢਕਿਆ ਹੋਇਆ ਹੈ ਔਰ ਇਸ ਦਾ ਜਲ ਜਿਹੜਾ ਹੈ ਉਸ ਪਾਸੇ ਤੋਂ ਸਾਨੂੰ ਪ੍ਰਾਪਤ ਹੁੰਦਾ ਹੈ। ਸੰਗਤਾਂ ਜਿਵੇਂ ਤੁਸੀਂ ਵੇਖ ਵੀ ਰਹੇ ਹੋ, ਇੱਥੇ ਉਹ ਪਵਿੱਤਰ ਖੂਹੀ ਦਾ ਜਲ ਛਕਦੀਆਂ ਹਨ ਔਰ ਸੰਗਤਾਂ ਦੇ ਲਈ ਲਿਫਾਫਿਆਂ ਦੇ ਵਿੱਚ ਪੈਕ ਵੀ ਕਰਕੇ ਜਲ ਆਲਰੇਡੀ ਰੱਖਿਆ ਹੁੰਦਾ ਹੈ, ਜਿਸ ਨੂੰ ਲੋੜ ਹੈ ਸੰਗਤ ਇਹ ਜਲ ਵੀ ਨਾਲ ਲੈ ਕੇ ਜਾਂਦੀਆਂ ਹਨ।
ਵਾਹਿਗੁਰੂ ਜੀ ਆਓ, ਵਾਹਿਗੁਰੂ ਜੀ ਅੱਗੇ ਆ ਜਾਓ, ਵਾਹਿਗੁਰੂ ਜੀ ਅੱਗੇ ਆਓ।
ਅੱਗੇ ਅੱਗੇ ਵਾਹਿਗੁਰੂ ਜੀ।
ਸੋ ਇਹ ਉਹ ਖੂਹੀ ਸੀ ਜੀ, ਜਿਸ ਖੂਹੀ ਦੇ ਜਲ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸ਼ਹਾਦਤ ਪ੍ਰਾਪਤ ਕਰਨ ਤੋਂ ਪਹਿਲਾਂ ਇਸ਼ਨਾਨ ਕੀਤਾ ਸੀ। ਆਓ ਹੁਣ ਉੱਥੇ ਚੱਲਦੇ ਹਾਂ। ਸੋ ਇਸ ਵਕਤ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਉਸ ਸਥਾਨ ਤੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਜੱਲਾਦ ਜਲਾਲੁਦੀਨ ਨੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਕਹਿ ਲਓ ਕਿ ਗਰਦਨ ਦੇ ਉੱਤੇ ਤਲਵਾਰ ਚਲਾਈ ਸੀ ਔਰ ਇਸ ਤੋਂ ਪਹਿਲਾਂ, ਇਸ ਤੋਂ ਇੱਕ ਦਿਨ ਪਹਿਲਾਂ ਉਹਨਾਂ ਦੇ ਤਿੰਨ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਨੂੰ ਅਸਹਿ ਤੇ ਅਕਹਿ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਲਾਸਾਨੀ ਸ਼ਹਾਦਤ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਜਿੱਥੇ ਪ੍ਰਾਪਤ ਕੀਤੀ ਸੀ, ਜਿਹਦੀ ਕੋਈ ਮਿਸਾਲ ਹੋਰ ਕੋਈ ਇਹਦੇ ਨਾਲ ਦੀ ਰਹਿੰਦੀ ਦੁਨੀਆ ਤੱਕ, ਰਹਿੰਦੀ ਸ੍ਰਿਸ਼ਟੀ ਤੱਕ ਕੋਈ ਮਿਲ ਹੀ ਨਹੀਂ ਸਕਦੀ। ਉਸ ਪਵਿੱਤਰ ਸਥਾਨ ਤੇ ਤੁਹਾਨੂੰ ਹੁਣ ਅਸੀਂ ਲੈ ਕੇ ਜਾ ਰਹੇ ਹਾਂ ਔਰ ਇਸ ਸਥਾਨ ਦੀ ਆਪਣੀ ਆਭਾ ਹੈ।
ਸੱਚੇ ਹੀ ਸੱਚ ਬੜੇ ਜੁਗੋ ਕਿੜੇ ਜੁਗ ਲਿਆ। ਮਨ ਪਾਇ ਕੁੜਿਆ ਕਾਲੇ ਦੂਜੀ ਚਾਲਿਆ। ਤੇਰੇ ਨਾਲ ਤਿਸੇ ਜਿਨ ਕੇ ਭਾਗੇ ਸੱਚ ਵਾਲਿਆ। ਲਿਖ ਨਾਵੇਂ ਧਰਮ ਬਾਹਰ ਲਿਆ, ਲਿਖ ਨਾਵੇਂ ਧਰਮ ਬਾਹਰ ਲਿਆ। ਹਮ ਮੂਰਖ ਮੁਕਤ ਸ਼ਰਣਾਗਤੀ, ਮਿਲ ਗੋਬਿੰਦ ਰੰਗਾ ਰਾਮ ਰਗੇ। ਗੁਰ ਪੁਰੇ ਹਰ ਪਾਇਆ, ਹਰ ਭਗਤ ਇਕ ਮੰਗਾ। ਮੇਰਾ ਮਨ ਤਨ ਸ਼ਬਦ ਵਿਗਾਸਿਆ। ਜਬ
ਜਿਸ ਸਥਾਨ ਦੇ ਉੱਤੇ ਆਪ ਜੀ ਇਸ ਵੇਲੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਇਸ ਸਥਾਨ ਦੇ ਬਿਲਕੁਲ ਥੱਲੇ ਉਹ ਸਥਾਨ ਹੈ, ਉਹ ਮਹਾਨ ਸਥਾਨ ਜਿੱਥੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹਾਦਤ ਹੁੰਦੀ ਹੈ। ਇਸ ਵੇਲੇ ਸੰਗਤਾਂ ਆਪਣਾ ਮਸਤਕ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਉੱਤੇ ਲਗਾ ਰਹੀਆਂ ਹਨ ਤੇ ਆਪਣੀ ਅਕੀਦਤ ਪੇਸ਼ ਕਰ ਰਹੀਆਂ ਹਨ, ਕਿਉਂਕਿ ਸਾਢੇ ਤਿੰਨ ਸੌ ਸਾਲ ਹੋ ਚੁੱਕੇ ਹਨ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤਿਲਕ ਅਤੇ ਜਨੇਊ ਦੀ ਰੱਖਿਆ ਦੀ ਖਾਤਰ ਆਪਣਾ ਆਪ ਵਾਰ ਕੇ, ਆਪਣੀ ਸ਼ਹਾਦਤ ਦੇ ਕੇ ਇਸ ਦੇਸ਼ ਦੇ ਧਰਮ ਨੂੰ ਬਚਾਇਆ, ਇਸ ਦੇਸ਼ ਦੀ ਸੱਭਿਅਤਾ ਨੂੰ ਬਚਾਇਆ, ਇਸ ਦੇਸ਼ ਦੀ ਵੰਨ ਸਵੰਨਤਾ ਨੂੰ ਬਚਾਇਆ। ਨਹੀਂ ਤਾਂ ਸਿਰਫ ਇੱਕ ਰੰਗ ਹੀ ਇਸ ਦੇਸ਼ ਦੇ ਵਿੱਚ ਸਾਨੂੰ ਨਜ਼ਰ ਆਉਣਾ ਸੀ, ਜਿਸ ਤਰ੍ਹਾਂ ਈਰਾਨ, ਇਰਾਕ ਦੇ ਵਿੱਚ ਸਾਨੂੰ ਨਜ਼ਰ ਆਉਂਦਾ ਹੈ। ਸੋ ਸਾਡਾ ਸਿਜਦਾ ਹੈ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੇ ਅਰਦਾਸ ਹੈ ਕਿ ਸਾਨੂੰ ਸਾਰਿਆਂ ਨੂੰ ਉਹਨਾਂ ਦੇ ਰਸਤੇ ਦੇ ਉੱਤੇ, ਉਹਨਾਂ ਦੇ ਦਿਖਾਏ ਹੋਏ ਮਾਰਗ ਦੇ ਉੱਤੇ ਚੱਲਣ ਦੀ ਉਹ ਬਲ ਅਤੇ ਸਮਰੱਥਾ ਬਖਸ਼ਣ ਜੀ।